ਹਾਂਜੀ, ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਬੜੇ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲੋਕ ਗੀਤਾਂ ਨੂੰ ਸੁਣਦੇ ਨੇ, ਆਪ ਗਾਉਂਦੇ ਨੇ, ਆਪਣੇ ਬੱਚਿਆਂ ਨੂੰ ਸਿਖਾਉਂਦੇ ਨੇ ਤੇ ਪੰਜਾਬੀ sabhiachaar ਦੀ ਅਮੀਰੀ ਨੂੰ ਬਰਕਰਾਰ ਰੱਖਣ ਦੇ ਆਹਰੇ ਲੱਗੇ ਹੋਏ ਨੇ। ਉਹਨਾਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਇਸ ਲੋਕ ਗੀਤ ਦੇ ਵਿੱਚ ਇੱਕ ਅਮਲੀ ਦੀ ਪਤਨੀ ਦੀ ਵਾਰਤਾਲਾਪ ਆ ਤੇ ਉਹਦੇ ਦੁੱਖੜੇ ਨੇ, ਤੇ ਅੱਜ ਫਿਰ ਆਪਾਂ ਹੁਣ ਉਸ ਦੇ ਦੁੱਖੜਿਆਂ ਨੂੰ ਇਸ ਲੋਕ ਗੀਤ ਦੇ ਜ਼ਰੀਏ ਸਾਂਝਾ ਕਰੀਏ।
ਹੋ ਕੇ ਸ਼ਰਾਬੀ ਜ਼ਾਲਮ ਖੂਹੇ ਵੱਲ ਡਿੱਗ ਪਿਆ ਵੇ, ਮਖਾਂ ਖੂਹੇ ਵੱਲ ਡਿੱਗ ਪਿਆ ਵੇ। ਹੱਡੀਆਂ ਦੀ ਹੋ ਗਈ ਜ਼ਾਲਮ ਢੇਰੀ ਹੋਏ। ਸਿਰ ਦੀ ਤਾਂ ਸਗੀ ਜ਼ਾਲਮ ਵੈਦਾਂ ਨੂੰ ਢੋਵਾਂ ਵੇ, ਮਖਾਂ ਵੈਦਾਂ ਨੂੰ ਢੋਵਾਂ ਵੇ। ਉਮਰ ਲਿਖਾ ਲਈ ਜ਼ਾਲਮ ਸਾਰੀ ਹੋਏ। ਹੋ ਕੇ ਸ਼ਰਾਬੀ ਜ਼ਾਲਮ ਗੱਡੇ ਤੋਂ ਡਿੱਗ ਪਿਆ ਵੇ, ਮਖਾਂ ਗੱਡੇ ਤੋਂ ਡਿੱਗ ਪਿਆ ਵੇ। ਹੱਡੀਆਂ ਦੀ ਹੋ ਗਈ ਜ਼ਾਲਮ ਢੇਰੀ ਹੋਏ। ਮੱਥੇ ਦਾ ਟੀਕਾ ਜ਼ਾਲਮ ਵੈਦਾਂ ਨੂੰ ਢੋਵਾਂ ਵੇ, ਮਖਾਂ ਵੈਦਾਂ ਨੂੰ ਢੋਵਾਂ ਵੇ। ਉਮਰ ਲਿਖਾ ਲਈ ਜ਼ਾਲਮ ਸਾਰੀ ਹੋਏ।
ਹੋ ਕੇ ਸ਼ਰਾਬੀ ਜ਼ਾਲਮ ਵੱਟਾਂ ਤੋਂ ਡਿੱਗਿਆ ਵੇ, ਮਖਿਆ ਵੱਟਾਂ ਤੋਂ ਡਿੱਗਿਆ ਵੇ। ਹੱਡੀਆਂ ਦਾ ਹੋ ਗਿਆ ਜ਼ਾਲਮ ਚੂਰਾ ਵੇ। ਕੰਨਾਂ ਦੇ ਕਾਂਟੇ ਜ਼ਾਲਮ ਵੈਦਾਂ ਨੂੰ ਢੋਵਾਂ ਵੇ, ਮਖਿਆ ਵੈਦਾਂ ਨੂੰ ਢੋਵਾਂ ਵੇ। ਉਮਰ ਲਿਖਾ ਲਈ ਜ਼ਾਲਮ ਸਾਰੀ ਹੋਏ। ਹੋ ਕੇ ਨਸ਼ੇੜੀ ਜ਼ਾਲਮ ਗਲੀਆਂ ਵਿੱਚ ਫਿਰਦਾ ਵੇ, ਮਖਿਆ ਗਲੀਆਂ ਵਿੱਚ ਫਿਰਦਾ ਵੇ। ਕਰਜ਼ੇ ਨੇ ਘੇਰੀ ਜ਼ਾਲਮ ਕੋਮਲ ਜਿੰਦ ਮੇਰੀ ਹੋਏ। ਲੋਕੀ ਤਾਂ ਮਾਰਨ ਤਾਨੇ, ਦਿੰਦੇ ਨੇ ਮਿਹਣੇ ਵੇ, ਮਖਿਆ ਦਿੰਦੇ ਨੇ ਮਿਹਣੇ ਵੇ। ਅਮਲੀ ਦੀ ਨਾਜੋ ਫਿਰਦੀ ਚਾਰ ਚੁਫੇਰੇ ਹੋਏ।